ਮੈਂ ਨਾਮ ਗੁਪੀ ਸਿੰਘ ਹੈ ਮੈਂ ਬਾਅਦ ਮੇਂ ਕਲਾਸ ਦਾ ਵਿਦਿਆਰਥੀ ਹਾਂ ਤੇ ਮੇਰਾ ਉਮਰ 18 ਸਾਲ ਹੈ ਸਰ ਮਿੱਟੀ ਦੇ ਨਾਲ ਮੈਂ ਪੋਟ ਬਣਾ ਲੈਣਾ ਫਲਾਵਰ ਪੋਟ ਬਣਾ ਲੈਣਾ ਤੇ ਮੁਰਕੇ ਬਣਾ ਲੈਣਾ ਤੇ ਹੋਰ ਵੀ ਬਹੁਤ ਕੁਝ ਬਣਾ ਲੈਣਾ ਬਟਾ ਆਈਡੀਆ ਦੇਖਣਾ ਪੈਂਦਾ ਕਿ ਮਾਂ ਦੇ ਵਿੱਚ ਸਰ ਕੋਈ ਵੀ ਪਿਕਚਰ ਜਾਂ ਫੋਟੋ ਆ ਜਾਂਦੀ ਏ ਤੇ ਐਂਟਿਕ ਚੀਜ਼ਾਂ ਦੀ ਤੇ ਮੈਂ ਸੋਚਦਾ ਕਿ ਕਮੇਟੀ ਤੋਂ ਜੇ ਮੈਂ ਬਣਾ ਸਕਦਾ ਤਾਂ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗਾ ਸਰੇ ਚਿਕਨੀ ਮਿੱਟੀ ਹੁੰਦੀ ਏ ਇਹ ਢੇਲਿਆਂ ਦੇ ਰੂਪ ਵਿੱਚ ਹੁੰਦੀ ਏ ਤੇ ਇਹਨਾਂ ਨੂੰ ਪਹਿਲਾਂ ਤੋੜ ਕੇ ਛਾਨ ਕੇ ਤੇ ਗੁੰਨਣਾ ਪੈਂਦਾ ਸ਼ੌਕ ਦਾ ਪਿਆਰ ਕਿੰਨਾ ਟਾਈਮ ਲੱਗਦਾ ਸਰ ਬਚਪਨ ਵਿੱਚ ਛੋਟੇ ਛੋਟੇ ਖਡੋਨੇ ਬਣਾਉਣ ਦੇ ਨਾਲ ਮੈਨੂੰ ਸ਼ੌਂਕ ਪਿਆ ਫਿਰ ਮੈਂ ਹੌਲੀ ਹੌਲੀ ਸੋਚਿਆ ਕਿ ਇਹ ਖੇਡ ਨੂੰ ਇੱਕ ਕਲਾ ਦਾ ਰੂਪ ਦੇ ਦਿੱਤਾ ਜਾਵੇ ਮੈਂ ਤਾਂ ਦੇਖਿਆ ਡਿਸਪੋਜ਼ਰ ਦੀ ਗੱਲ ਤੁਸੀਂ ਜਿਹੜੀਆਂ ਵੇਚੀ ਜਾਂ ਉਹਨਾਂ ਨੇ ਕੋਈ ਤਾਂ ਨਹੀਂ ਕੀ ਪਿਆ ਬਣਾਉਂਦੇ ਕਿਸ ਤਰ੍ਹਾਂ ਮੰਨ ਲੈਂਦੇ ਹੋ ਕਿ ਇਹ ਨਾਲ ਬਣ ਸਕਦਾ ਸਰ ਬਹੁਤ ਸਾਰੇ ਟਿਸ਼ੂ ਪੇਪਰ ਜਾਂ ਵੇਸਟ ਪੇਪਰ ਜਿਹੜੇ ਹੁੰਦੇ ਉਹਨਾਂ ਨੂੰ ਗਲਨ ਚ ਬਹੁਤ ਟਾਈਮ ਲੱਗਦਾ ਹੈ ਮੈਂ ਸੋਚਿਆ ਕਿ ਇਹਨਾਂ ਦਾ ਜੇ ਕੋਈ ਰੀਸਾਈਕਲ ਹੋ ਸਕਦਾ ਤੇ ਮੈਂ ਕਰਾਂ ਇਸ ਕਰਕੇ ਮੈਂ ਕਲਰ ਕਰਕੇ ਤੇ ਫਲਾਵਰ ਬਣਾਉਣਾ ਕਿੱਥੋਂ ਬਲੋਂਗ ਕਰਦੇ ਹੋ ਪਰਿਵਾਰ ਚ ਕੌਣ ਕੌਣ ਦਾ ਪਰਿਵਾਰ ਦਾ ਜੁੜਾ ਹੈ ਸਰ ਮੈਂ ਨਾਗਪੁਰ ਤੋਂ ਬਲੋਂਗ ਕਰਦਾ ਤੇ ਮੇਰੇ ਪਰਿਵਾਰ ਚ ਮੇਰੇ ਮੰਮੀ ਪਾਪਾ ਮੇਰੀ ਛੋਟੀ ਭੈਣ ਤੇ ਮੇਰਾ ਵੱਡਾ ਭਰਾ ਸਰ ਹਾਂਜੀ ਮੈਂ ਘਰੇ ਕਰਦਾ ਇਹ ਸਟ੍ਰੈਡੀਸ਼ਨਲ ਆਰਟ ਹੈ ਇਹ ਪਟਚਿਤ੍ਰ ਤੇ ਗੋਂਡ ਆਕ ਸਕੂਲ ਦਾ ਜਿਹੜਾ ਪ੍ਰਿੰਸੀਪਲ ਦਾ ਜਿਹੜਾ ਸਰ ਉਹ ਬਹੁਤ ਸਹਾਰਾ ਕਰਦੇ ਹੌਸਲਾ ਬਹੁਤ ਦਿੰਦੇ ਆ ਤੇ ਕੋਈ ਵੀ ਦਿੱਕਤ ਹੁੰਦੀ ਹੈ ਤੇ ਮੇਰਾ ਪੂਰਾ ਪੂਰਾ ਸਾਥ ਦਿੰਦੇ ਆ ਇੱਕ ਤੇ ਪੀਰੀਅਡ ਦੇ ਵਰਤਦੇ ਹੋ ਇਸ ਸਮਾਂ ਕਾਫੀ ਮੇਡਾ ਹਾਂ ਹਾਂ ਉਹ ਕਿੱਦਾਂ ਮੈਨੇਜ ਕਰਦੇ ਸਰ ਮੈਂ ਆਪਣੇ ਪਾਪਾ ਨੂੰ ਕਹਿੰਦਾ ਮੇਰੇ ਪਾਪਾ ਵੀ ਪੂਰਾ ਪੂਰਾ ਸਾਥ ਦਿੰਦੇ ਆ ਤੇ ਕੋਈ ਜ਼ਰੂਰਤ ਹੋਵੇ ਤੇ ਮੈਂ ਸਾਨੂੰ ਵੀ ਕਹਿ ਦੇਣਾ ਕਿ ਮੈਨੂੰ ਪੇਂਡ ਦੀ ਜ਼ਰੂਰਤ ਤੇ ਸਟਡੀ ਦੇ ਨਾਲ ਨਾਲ ਇਹਨੂੰ ਕਿੱਦਾਂ ਮੈਨੇਜ ਕਰਦੇ ਸਰ ਸਟਡੀ ਦੇ ਨਾਲ ਨਾਲ ਸਵੇਰੇ ਉੱਠ ਕੇ ਜੋ ਕਿ ਬਹੁਤ ਵਧੀਆ ਟਾਈਮ ਹੁੰਦਾ ਹੈ ਵੜੰਦਾ ਤੇ ਉਹਦੇ ਵਿੱਚ ਮੈਂ ਆਪਣੇ ਸਾਰੇ ਟੈਸਟ ਯਾਦ ਕਰਕੇ ਕੋਈ ਵੀ ਕੰਮ ਰਹਿੰਦਾ ਉਹਨੂੰ ਪੂਰਾ ਕਰਕੇ ਤੇ ਸਕੂਲੇ ਆਣ ਤੋਂ ਬਾਅਦ ਸ਼ਾਮ ਨੂੰ ਮੈਂ ਥੋੜਾ ਜਿਹਾ ਟਾਈਮ ਕੱਢ ਕੇ ਆਪਣੀ ਮੂਰਤੀਆਂ ਕਲਾ ਨੂੰ ਦੇਣਾ ਸਰ ਮੈਂ ਆਰਟ ਟੀਚਰ ਬਣਾ ਚਾਹਨਾ ਤਾਂ ਕਿ ਮੈਂ ਇਹ ਕਲਾ ਨੂੰ ਹੋਰ ਅੱਗੇ ਲੈ ਕੇ ਜਾ ਸਕਾਂ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਮੈਮ ਮੈਂ ਫੋਨ ਯੂਜ਼ ਕਰਦਾ ਵਾਂ ਪਰ ਮੈਂ ਜਦ ਪੜ੍ਹਾਈ ਵਾਸਤੇ ਤੇ ਜਾਂ ਫਿਰ ਇਹ ਚੀਜ਼ਾਂ ਨੂੰ ਸਿੱਖਣ ਵਾਸਤੇ ਯੂਜ਼ ਕਰਦਾ ਤਾਂ ਕਿ ਇਹ ਨਹੋਰ ਨਿਖਾਰ ਸਕੇ ਮੇਰਾ ਨਾਮ ਡਾਕਟਰ ਸੁਨੀਤਾ ਕੋਸ਼ਲ ਪ੍ਰਿੰਸੀਪਲ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਂਟਰ ਸਕੂਲ ਕਰਦਿਆਣਾ ਹੈ ਜੀ ਮੈਮ ਇਹ ਅਸਰ ਇਹਦੇ ਹੁਨਰ ਬਾਰੇ ਮੈਨੂੰ ਪਤਾ ਲੱਗਾ ਕਿ ਜਦੋਂ ਸਾਡੇ ਗੁਟੇਕ ਸਰ ਆਰਟ ਐਂਡ ਕ્રાਫਟ ટીਚਰ ਉਹਨਾਂ ਨੇ ਬੱਚੇ ਨੂੰ ਮੇਰੇ ਮੇਰੀ ਇਹਦੀ ਕਲਾ ਕ੍ਰਿਤੀਆਂ ਜਿਹੜੀਆਂ ਮੈਨੂੰ ਦਿਖਾਈਆਂ ਤੇ ਬੱਚੇ ਨੂੰ ਮਿਲਾਇਆ ਤਾਂ ਮੈਨੂੰ ਇਹ ਜਦੋਂ ਇਹਦੀ ਕਲਾ ਕ੍ਰਿਤੀਆਂ ਦੇਖਿਆ ਤਾਂ ਮੈਨੂੰ ਬੜੀ ਹੈਰਾਨਗੀ ਜੀ ਹੋਈ ਕਿ ਇਹ ਬੱਚਾ ਜਿਹੜਾ ਸਾਡੇ ਸਕੂਲ ਦੇ ਵਿੱਚ ਇੰਨਾ ਮਿਹਨਤੀ ਹੈ ਤੇ ਮੈਂ ਇਹ ਬੱਚੇ ਨੂੰ ਕਿਹਾ ਕਿ ਬੇਟੇ ਕਿਸੇ ਵੀ ਤੂੰ ਕਲਾਕ੍ਰਿਤੀਆਂ ਬਣਾ ਜਿਸ ਤਰ੍ਹਾਂ ਦੀ ਵੀ ਤੈਨੂੰ ਫਾਈਨੈਂਸ਼ੀਅਲੀ ਜਾਂ ਕਿਸੇ ਵੀ ਤਰੀਕੇ ਦੀ ਤੈਨੂੰ ਮਦਦ ਦੀ ਜਰੂਰਤ ਹੋਏਗੀ ਮੈਂ ਤੈਨੂੰ ਅੱਗੇ ਲੈ ਕੇ ਜਾਵਾਂਗੇ ਤੇ ਕੋਸ਼ਿਸ਼ ਇਹ ਹੀ ਰਹੀ ਹੈ ਕਿ ਬੱਚੇ ਨੇ ਵੱਧ ਤੋਂ ਵੱਧ ਮੇਰੀ ਗੱਲ ਮੰਨ ਕੇ ਵੱਧ ਤੋਂ ਵੱਧ ਜਿਹੜਾ ਹੈ ਇਹ ਕਲਾਕ੍ਰਿਤੀਆਂ ਜਿਹੜੀਆਂ ਬਣਾਈਆਂ ਨੇ ਪੜਾਈ ਪੜਾਈ 'ਚ ਬੱਚਾ ਬਹੁਤ ਜ਼ਿਆਦਾ ਵਧੀਆ ਮੈਂ ਬਹੁਤ ਸਾਰੇ ਬੱਚਿਆਂ ਦਾ ਪੋਸਟ ਕਰਦੇ ਆ ਕਿ ਉਹਨਾਂ ਪੜ੍ਹਨ ਬਾਰੇ ਪਰ ਬੱਚੇ ਦੀ ਬਾਕੀ ਰੁਚੀ ਨਹੀਂ ਬਾਕੀ ਫੀਲਡ ਨੂੰ ਸਰ ਮੈਂ ਮਾਪਿਆਂ ਨੂੰ ਇਹੀ ਨਿਵੇਦਨ ਕਰਨਾ ਚਾਹੁੰਦੀ ਹਾਂ ਕਿ ਬੱਚੇ ਦੀ ਰੁਚੀ ਨੂੰ ਦੇਖਿਆ ਜਾਏ ਕਿਉਂਕਿ ਜੇ ਬੱਚੇ ਦੀ ਰੁਚੀ ਦੇ ਅਨੁਸਾਰ ਕੰਮ ਕੀਤਾ ਜਾਏਗਾ ਤਾਂ ਬੱਚਾ ਬਹੁਤ ਦੂਰ ਤੱਕ ਜਾ ਸਕਦਾ ਹੈ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦਾ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਗੁਰਪ੍ਰੀਤ ਹੈ ਇਹਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਇੱਕ ਅਲੱਗ ਹੁਨਰ ਹੈਗਾ ਇਹ ਕਲਾਕ੍ਰਿਤੀਆਂ ਬਣਾਉਣ ਦਾ ਤੇ ਦੇਖੋ ਬੱਚਾ ਕਿੱਥੋਂ ਤੱਕ ਜਾ ਰਿਹਾ ਤੁਸੀਂ ਖੁਦ ਹੀ ਦੇਖ ਲਿਆ ਇਹਨੂੰ ਸਰਕਾਰ ਵੱਲੋਂ ਵੀ ਸਰਕਾਰੀ ਸਕੂਲਾਂ ਨੂੰ ਅਪਡੇਟ ਕੀਤਾ ਜਾ ਰਿਹਾ ਵਧੀਆ ਕੀਤਾ ਜਾ ਰਿਹਾ ਹੈ ਔਰ ਸਟਾਫ ਪ੍ਰਿੰਸੀਪਲ ਮਿਹਨਤ ਕਰ ਰਹੇ ਹੈ ਪੇਰਸ ਨੂੰ ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰਾਈਵੇਟ ਸਕੂਲ ਨਾਲ ਅਜੇ ਵੀ ਪਹੁੰਚੇ ਜਾਂਦੇ ਹੋ ਸਰ ਮੈਂ ਪੇਰੈਂਟਸ ਨੂੰ ਇਹ ਹੀ ਕਹਿਣਾ ਚਾਹਾਂਗੀ ਕਿ ਜੋ ਉਹਨਾਂ ਦੇ ਮਨਾਂ ਦੇ ਵਿੱਚ ਪਹਿਲਾਂ ਸਰਕਾਰੀ ਸਕੂਲ ਦੀ ਦਿਖ ਬਣੀ ਹੋਈ ਹੈ ਉਹ ਦਿਖ ਨਹੀਂ ਹੈਗੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆ ਚੁੱਕੀ ਹੈ ਜਿੰਨੀਆਂ ਆਧੁਨਿਕ ਸਹੂਲਤਾਂ ਨੇ ਸਾਰੀਆਂ ਸਕੂਲ ਵਿੱਚ ਮੌਜੂਦ ਹੈ ਤੁਸੀਂ ਦੇਖ ਹੀ ਸਕਦੇ ਹੋ ਤੁਸੀਂ ਸਾਰਾ ਸਕੂਲ ਵਿਜ਼ਿਟ ਕੀਤਾ ਤੁਹਾਨੂੰ ਪਤਾ ਹੈ ਕਿ ਕਿੰਨੇ ਕਿਸ ਤਰ੍ਹਾਂ ਦੀਆਂ ਫੈਸਿਲਿਟੀ ਜਿਹੜੀਆਂ ਸਕੂਲ ਚ ਆਈਆਂ ਨੇ ਫੈਸਿਲਿਟੀ ਜੇ ਮਾਣ ਲੱਗਾ ਤਾਂ ਬਹੁਤ ਜ਼ਿਆਦਾ ਨੇ ਮੈਂ ਮਾਪੇ-ਮਾਪੋ ਨੂੰ ਇਹ ਹੀ ਨਿਵੇਦਨ ਕਰਾਂਗੀ ਕਿ ਆਪਣੇ ਜਿਆਦਾ ਤੋਂ ਜਿਆਦਾ ਬੱਚਿਆਂ ਨੂੰ ਜਿਹੜਾ ਸਕੂਲ ਦੇ ਵਿੱਚ ਦਾਖਲ ਕਰਵਾਉਣ ਇਸ ਨਾਲੇ ਕੰਪੀਟੀਸ਼ਨ ਚ ਨਹੀਂ ਇਹਨੂੰ ਭੇਜਿਆ ਕਿਉਂਕਿ ਕਲੀਅਰਨਸ ਸੰਬੰਧਿਤ ਕੰਪੀਟੀਸ਼ਨ ਨਹੀਂ ਹੋਇਆ ਜਦੋਂ ਵੀ ਦੂਸਰੇ ਕੰਪੀਟੀਸ਼ਨ ਬੱਚੇ ਜਾਂਦੇ ਆ ਪੇਂਟਿੰਗ ਦੇ ਵਿੱਚ ਵੀ ਜਾਂਦੇ ਨੇ ਪਰ ਉਸ ਦੇ ਵਿੱਚ ਪੋਜੀਸ਼ਨਾਂ ਬੱਚੇ ਲੈ ਕੇ ਆਉਂਦੇ ਨੇ ਜਦੋਂ ਵੀ ਇਸ ਨਾਲ ਸੰਬੰਧਿਤ ਜਦੋਂ ਵੀ ਕੰਪੀਟੀਸ਼ਨ ਹੋਏਗਾ ਇਸ ਬੱਚੇ ਨੂੰ ਜ਼ਰੂਰ ਭੇਜਿਆ ਜਾਏਗਾ ਤਾਂ ਪਰਮਾਤਮਾ ਦੀ ਮਿਹਰ ਅਤੇ ਪੋਜੀਸ਼ਨ ਵੀ ਜ਼ੂਰ ਲੈ ਕੇ ਜਾਏਗਾ ਇਹ ਪਤਾ ਨਹੀਂ ਕਿ ਉਹ ਕਿੰਨੇ ਦੇ ਦੇਖ ਕੇ ਕਿੱਦਾਂ ਬੋਲਦੇ ਸਰ ਸੋਸ਼ਲ ਮੀਡੀਆ ਦੇਖੋ ਕੋਈ ਵੀ ਆਧੁਨਿਕ ਜਿਹੜੇ ਜਿੰਨਾ ਵੀ ਨੈਟਵਰਕ ਹੈ ਜੇ ਉਹਨੂੰ ਵਧੀਆ ਤਰੀਕੇ ਨਾਲ ਹੀ ਲੈ ਕੇ ਚੱਲਾਂਗੇ ਤੇ ਉਹਦਾ ਬਹੁਤ ਫਾਇਦਾ ਹੁੰਦਾ ਹੈ ਬੱਚਿਆਂ ਦੇ ਬੱਚਿਆਂ ਨੂੰ ਇਹ ਹੈ ਕਿ ਇਹ ਜੇ ਸੋਸ਼ਲ ਮੀਡੀਆ ਨੂੰ ਵਰਤਨ ਪਰੇ ਆ ਕਿ ਉਹ ਉਹਨੂੰ ਆਪਣੇ ਫਿਊਚਰ ਨੂੰ ਬਣਾਉਣ ਦੇ ਲਈ ਨਾ ਕਿ ਆਪਣੇ ਫਿਊਚਰ ਨੂੰ ਵਿਗਾੜਨ ਦੇ ਲਈ ਸਰ ਮੇਰਾ ਨਾਮ ਤਾਂ ਸੁ ਮੇਰਾ ਨਾਮ ਗੁਰਤੇਕ ਸਿੰਘ ਮੈਂ ਆਰਟ ਐਂਡ ਕ્રાਫਟ ਅਧਿਆਪਕ ਪੀਐਮਚੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਕਾਦੀਆਂ ਹਾਂ ਦਾ ਬੱਚਾ ਬਹੁਤ ਮਿਹਨਤੀ ਬਹੁਤ ਲਗਨ ਨਾਲ ਕੰਮ ਕਰਦਾ ਅਗਿਆਕਾਰੀ ਬਹੁਤ ਜ਼ਿਆਦਾ ਜੇ ਤੇ ਇਹ ਦੇ ਵਿੱਚ ਆਰਟ ਬਹੁਤ ਜ਼ਿਆਦਾ ਵਾ ਇਹ ਜਦੋਂ ਕੰਪੀਟੀਸ਼ਨ ਕਰਾਉਣੀ ਸ਼ੁਰੂ ਕੀਤੀ ਤੇ ਪ੍ਰਿੰਸੀਪਲ ਮੈਡਮ ਡਾਕਟਰ ਸ਼੍ਰੀਤਾ ਕੌਸ਼ਲ ਜੀ ਨੇ ਆਖਿਆ ਵੀ ਜਦੋਂ ਕੰਪੀਟੀਸ਼ਨ ਕਰਾਉਣੀ ਸ਼ੁਰੂ ਕੀਤੀ ਉਹਦੇ ਵਿੱਚੋਂ ਇਹਨੂੰ ਇਹ ਚੁਣਿਆ ਗਿਆ ਇਹਦਾ ਆਰਟ ਬੜਾ ਉੱਭਰ ਕੇ ਸਾਹਮਣੇ ਆਇਆ ਤੇ ਫਿਰ ਮੈਡਮ ਨੇ ਹੁਣਾਂ ਨੇ ਤੇ ਮੈਂ ਇਹਨਾਂ ਦੀ ਹੱਥ ਰਣਾ ਇਹਦੀ ਹੈਲਪ ਵੀ ਕੀਤੀ ਆ ਇਹਨੂੰ ਅੱਗੇ ਮੋਟੀਵੇਟ ਕੀਤਾ ਵਾ ਮੈਡਮ ਹੁਣਾਂ ਤੇ ਬੜੀ ਯੋਗਗਵਾਈ ਆ ਚੋਕਾ ਇੱਕ ਇਸ ਤਰ੍ਹਾਂ ਕੀ ਦੇਖਿਆ ਦੇ ਕਾਸੇ ਸਰ ਇਹ ਜਿਹੜਾ ਕੰਪੀਟੀਸ਼ਨ ਕਰਵਾਇਆ ਇਹ ਕੁਛ ਨਾ ਕੁਝ ਚੀਜ਼ਾਂ ਘਰੋਂ ਹੀ ਬਣਵਾ ਕੇ ਲੈ ਕੇ ਇੱਕ ਆਇਆ ਇੱਕ ਦਿਨ ਡਸਟਪਿਨ ਲੈ ਕੇ ਆਇਆ ਬਣਾ ਕੇ ਬਹੁਤ ਵਧੀਆ ਡਸਟਪਿਨ ਸੀਗਾ ਤੇ ਉੱਚੋ ਪਤਾ ਲੱਗ ਗਿਆ ਵੀ ਇਹਦੇ ਵਿੱਚ ਆਰਟ ਹੈਗਾ ਆ ਫਿਰ ਅਹੀ ਇਹਦਾ ਆਰਟ ਪ੍ਰਦਰਸ਼ਨਾ ਸ਼ੁਰੂ ਕੀਤਾ ਅੱਛਾ ਬਣਾਉਂਦਾ ਹੈ ਤੇ ਖਰਚਾ ਸਾਡੇ ਪ੍ਰਿੰਸੀਪਲ ਮੈਡਮ ਇਤਰਾ ਇਹ ਇਕੱਲੀ ਇਹਦੀ ਨਹੀਂ ਹੋਰ ਵੀ ਕਈ ਬੱਚਿਆਂ ਦੀ ਹੈ ਨਾ ਵਾਏ ਕਿ ਸਹਾਇਤਾ ਕਰਦੇ ਰਹਿੰਦੇ ਆ ਬਸ ਆਰਟ ਹੋਣਾ ਚਾਹੀਦਾ ਜਾਂ ਕੁਝ ਬੱਚੇ 'ਚ ਲਿਆਕਤ ਹੋਣੀ ਚਾਹੀਦੀ ਆ ਮੈਡਮ ਹੋਣੀ ਸਾਡੇ ਜਿਹੜੇ ਆ ਬਹੁਤ ਹੈਲਪ ਕਰਦੇ ਆ ਬੱਚਿਆਂ ਦੀ ਮੈਂ ਬੱਚਿਆਂ ਨੂੰ ਸੰਦੇਸ਼ ਦੇਣਾ ਚਾਹੁੰਨਾ ਵੇਖੋ ਆਪਣਾ ਜੋ ਤੁਹਾਡਾ ਸ਼ੌਂਕ ਹੈ ਨਾ ਪਹਿਲੇ ਸ਼ੌਂਕ ਨੂੰ ਰੱਖ ਕੇ ਉਸ ਤਰੀਕੇ ਦੇ ਨਾਲ ਕੰਮ ਕਰੋ ਇਹ ਨਹੀਂ ਵੀ ਤੁਹਾਡੇ ਤੇ ਥੋਪਿਆ ਜਾਇਆ ਕੰਮ ਤੇ ਉਹ ਕਰੋ ਆਪਣੇ ਸ਼ੌਂਕ ਦੇ ਮੁਤਾਬਕ ਪੜ੍ਹਾਈ ਵੀ ਕਰੋ ਤੇ ਸਾਰਾ ਕੁਝ ਕਰੋ ਠੀਕ ਹੈ ਜੀ